ਇਸ ਕਾ ਬਲ ਨਾਹੀ ਇਸ ਹਾਥ, ਕਰਨ ਕਰਾਵਨ ਸਰਬ ਕੋ ਨਾਥ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਕਿ ਹੇ ਵਾਹਿਗੁਰੂ, ਇਹ ਜੀਵ ਅਲਪੱਗ ਹੈ। ਅਲਪੱਗ ਦਾ ਅਰਥ ਹੁੰਦਾ ਹੈ ਅਲਪ ਗਿਆਨ, ਜਿਸ ਕੋਲ ਬਹੁਤਾ ਗਿਆਨ ਨਾ ਹੋਵੇ, ਬਹੁਤੀ ਸੋਝੀ ਨਾ ਹੋਵੇ, ਬਹੁਤੀ ਤਾਕਤ ਨਾ ਹੋਵੇ। ਹੇ ਵਾਹਿਗੁਰੂ, ਇਹ ਜੀਵ ਅਲਪੱਗ ਹੈ। ਇਸ ਕਾ ਬਲ ਨਾਹੀ ਇਸ ਹਾਥ, ਇਹਦਾ ਬਲ ਪ੍ਰਾਲਬਧ ਦਾ, ਇਹਦੀ ਸ਼ਕਤੀ ਜਿਹੜੀ ਇਹਦਾ ਬਲ ਹੈ ਨਾ ਇਹਦੇ ਅੰਦਰ, ਇਹਦੇ ਹੱਥ ਵਿੱਚ ਨਹੀਂ ਇਸ ਜੀਵ ਦੇ। ਇਹਦੇ ਅੰਦਰ ਜਿਹੜੀ ਚੇਤਨ ਸੱਤਾ ਜਿਸ ਦੇ ਆਸਰੇ ਇਹ ਨੱਚਦਾ ਹੈ, ਹੱਸਦਾ ਹੈ, ਖੇਡਦਾ, ਦੌੜਦਾ ਹੈ, ਉਹਦਾ ਜੀਵਾਤਮਾ ਹੈ ਨਾ, ਉਹ ਵੀ ਇਹਦੇ ਹੱਥ ਵਿੱਚ ਹੈ ਨਹੀਂ। ਕਰਨ ਕਰਾਵਨ ਸਰਬ ਕੋ ਨਾਥ, ਸਾਰਿਆਂ ਨੂੰ ਜੀਵਾਂ ਨੂੰ ਕਰਨ ਵਾਲਾ ਔਰ ਸਭ ਜੀਵਾਂ ਤੋਂ ਕਰਾਉਣ ਵਾਲਾ ਕੌਣ ਹੈ? ਸਰਬ ਕੋ ਨਾਥ। ਉਹ ਤਾਂ ਸਾਰਿਆਂ ਦਾ ਨਾਥ, ਮਾਲਕ, ਸੁਆਮੀ ਵਾਹਿਗੁਰੂ ਆਪ ਹੈ। ਆਗਿਆਕਾਰੀ ਬਾਪੁਰਾ ਜੀਓ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਇਹ ਵਿਚਾਰਾ ਜੀਵ ਤਾਂ ਵਾਹਿਗੁਰੂ ਜੀ ਦੇ ਹੁਕਮ ਵਿੱਚ ਚੱਲਣ ਵਾਲਾ ਹੈ। ਜਿੰਨੇ ਉਹਨੇ ਸਾਹ ਪਾਏ ਨੇ ਓਨੇ ਹੀ ਇਹਨੇ ਭੋਗਣੇ ਆ। ਜਿਹੜੇ ਮਾਂ-ਬਾਪ ਦਿੱਤੇ ਨੇ ਕਰਮਾਂ ਅਨੁਸਾਰ ਉਹ ਇਹਨੂੰ ਮਿਲਣੇ ਆ। ਇਹਨਾਂ ਪ੍ਰਾਲਬਧ ਦੇ ਅਨੁਸਾਰ ਹੀ ਇਹ ਆਗਿਆ ਵਿੱਚ ਚੱਲਦਾ, ਉੱਥੇ ਦਾ ਜ਼ੋਰ ਨਹੀਂ ਚੱਲਦਾ। ਜੋ ਤਿਸ ਭਾਵੈ ਸੋਈ ਫੁਨ ਥੀਓ, ਜੋ ਉਸ ਵਾਹਿਗੁਰੂ ਜੀ ਨੂੰ ਭਾਉਂਦਾ ਹੈ ਉਹੀ ਹੁੰਦਾ ਹੈ। ਕਬਹੂ ਊਚ ਨੀਚ ਮਹਿ ਬਸੈ। ਇਹ ਜਿਹੜਾ ਜੀਵ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਨੇ ਜਿਵੇਂ ਪ੍ਰਾਲਬਧ ਲਿਖੀ ਹੈ, ਕਦੇ ਤਾਂ ਇਹ ਉੱਚਾ ਸ੍ਰੇਸ਼ਟ ਪੁਰਖਾਂ ਦੀ ਸੰਗਤ ਕਰਦਾ ਹੈ, ਕਦੇ ਨੀਚ ਮਾੜੇ ਬੰਦਿਆਂ ਵਿੱਚ ਵੱਸਦਾ, ਜਿਹੜੀ ਨੀਚ ਲੋਕਾਂ ਵਿੱਚ, ਨੀਵੇਂ ਉਹਨਾਂ 'ਚ ਜਾ ਕੇ ਵੱਸ ਜਾਂਦਾ ਹੈ, ਕਰਮਾਂ ਦਾ ਪ੍ਰੇਰਿਆ ਹੋਇਆ। ਕਬਹੂ ਸੋਗ ਹਰਖ ਰੰਗ ਹੱਸੈ, ਕਦੇ ਸੋਗ ਮਨਾਉਂਦਾ ਹੈ, ਕਦੇ ਖੁਸ਼ੀ ਮਨਾਉਂਦਾ ਹੈ, ਕਦੇ ਹੱਸਦਾ ਹੈ। ਇਹਨਾਂ ਰੰਗਾਂ ਦੇ ਵਿੱਚ ਇਹ ਜੀਵ ਹੁਕਮ ਵਿੱਚ ਬੱਝਿਆ ਹੋਇਆ ਆਪਣੇ ਕਰਮ ਕਰ ਰਿਹਾ ਹੈ। ਕਬਹੂ ਨਿੰਦ ਚਿੰਦ ਵਿਵਹਾਰ, ਕਹਿੰਦੇ ਹੇ ਵਾਹਿਗੁਰੂ ਦੇਖੋ ਨਾ ਤੇਰਾ ਹੁਕਮ ਕਿਤਨਾ ਪ੍ਰਬਲ ਹੈ। ਕਦੇ ਇਹ ਤੇਰੇ ਪਾਏ ਹੋਏ ਹੁਕਮ ਦੇ ਅਨੁਸਾਰ ਇਸ ਧਰਤੀ ਤੇ ਆ ਕੇ ਇਸ ਜੀਵ ਦੇ ਅੰਦਰ ਜੋ ਤੂੰ ਚੇਤਨ ਸੱਤਾ ਪਾਈ ਹੈ ਉਸ ਦੇ ਆਸਰੇ ਹੋ ਕੇ, ਸਵੈਂ ਆਸਰਾ ਨਹੀਂ, ਉਹਦੇ ਆਸ਼ਰਿਤ ਹੋ ਕੇ ਇਹ ਕੀ ਕੁਛ ਕਰ ਰਿਹਾ ਹੈ। ਕਬਹੂ ਨਿੰਦ ਚਿੰਦ ਵਿਵਹਾਰ, ਕਦੇ ਨਿੰਦਾ ਕਰਦਾ ਹੈ, ਕਦੇ ਕਿਸੇ ਗੱਲ ਦੀ ਚਿੰਤਾ ਕਰਦਾ ਹੈ, ਜਾਂ ਚਿੰਦ ਉਸਤਤੀ ਨੂੰ ਵੀ ਕਹਿੰਦੇ, ਕਦੇ ਕਿਸੇ ਦੀ ਉਸਤਤੀ ਕਰਦਾ ਹੈ, ਇਸ ਤਰ੍ਹਾਂ ਦੇ ਵਿਵਹਾਰ ਕਰਦਾ ਹੈ। ਇੱਥੇ ਇੱਕ ਸ਼ੰਕਾ ਖੜਾ ਕਰ ਸਕਦਾ ਸ਼ੰਕਾਵਾਦੀ ਕਿ ਜੇ ਨਿੰਦਾ ਇਤਿਆਦਿਕ ਜਿਹੜੇ ਵਿਹਾਰ ਨੇ ਇਹ ਪਰਮਾਤਮਾ ਹੀ ਕਰਾਉਂਦਾ, ਫਿਰ ਇਹਦਾ ਮਤਲਬ ਤੇ ਪਰਮਾਤਮਾ ਨਹੀਂ ਕਰਾਉਂਦਾ। ਫਿਰ ਆਖੋਗੇ ਜੀ ਉਹਦੇ ਹੁਕਮ 'ਚ ਹੋ ਰਿਹਾ, ਉਹਦੇ ਹੁਕਮ 'ਚ ਇਉਂ ਹੈ ਜਿਵੇਂ ਲਾਈਟ ਲੱਗੀ ਹੋਈ ਹੈ ਕਮਰੇ 'ਚ, ਲਾਈਟ ਵਿੱਚ ਤੁਸੀਂ ਕੋਈ ਕਿਤਾਬ ਪੜ੍ਹਨੀ, ਕੋਈ ਧਾਰਮਿਕ ਕਿਤਾਬ ਪੜ੍ਹ ਲਓ, ਜਾਂ ਕੋਈ ਨਾਵਲ ਪੜ੍ਹ ਲਓ, ਜਾਂ ਕੋਈ ਨਾਟਕ ਪੜ੍ਹ ਲਓ। ਪੜ੍ਹੋਗੇ ਤਾਂ ਲਾਈਟ ਦੇ ਵਿੱਚ ਹੀ ਨਾ, ਹਨੇਰੇ 'ਚ ਨਹੀਂ ਪੜ੍ਹਿਆ ਜਾਣਾ। ਇਉਂ ਪਰਮਾਤਮਾ ਵਾਹਿਗੁਰੂ ਦੀ ਸ਼ਕਤੀ ਇੱਕ ਲਾਈਟ ਹੈ, ਰੋਸ਼ਨੀ ਹੈ, ਤਾਕਤ ਹੈ, ਪ੍ਰੇਰਨਾ ਹੈ। ਜਿਹੜੀ ਜੋਤ ਹੈ ਉਹ ਤੋਂ ਬਿਨਾਂ ਕੁਝ ਨਹੀਂ ਕਰ ਸਕਦੇ। ਅੱਗੇ ਤੁਸੀਂ ਕਰਨਾ ਕੀ ਹੈ, ਇਹ ਤੁਹਾਡੇ ਸੰਸਕਾਰ ਨੇ ਜਾਂ ਤੁਹਾਡੀ ਸੰਗਤ ਦੇ ਅਨੁਸਾਰ ਜੋ ਤੁਸੀਂ ਸਿੱਖਿਆ, ਉਸੇ ਨੂੰ ਇਹ ਕਹਿੰਦੇ ਪਰਮੇਸ਼ਰ ਦੇ ਆਗਿਆ ਬਿਨਾਂ, ਪਰਮੇਸ਼ਰ ਦੇ ਹੁਕਮ ਬਿਨਾਂ ਕੁਛ ਨਹੀਂ ਹਿੱਲਦਾ, ਪੱਤਾ ਨਹੀਂ ਝੁਲਦਾ। ਉਹ ਹੁਕਮ ਉਹਦੀ ਜੋਤ ਹੈ, ਜੇ ਜੋਤ ਖਿੱਚ ਲਵੇ ਬਸ ਫਿਰ ਜਬ ਲਗ ਤੇਲ ਦੀਵੇ ਮੁਖ ਬਾਤੀ ਤਬ ਸੂਝੈ ਸਭ ਕੋਈ, ਤੇਲ ਜਲੇ ਬਾਤੀ ਠਹਿਰਾਨੀ ਸੁੰਨਾ ਮੰਦਰ ਹੋਈ। ਫਿਰ ਤੇ ਮੰਦਰ ਨੇ ਸੁੰਨਾ ਹੋ ਜਾਣਾ ਨਾ। ਇਉਂ ਤਾਂ ਕਹਿੰਦੇ ਨੇ ਕਬਹੂ ਊਚ ਨੀਚ ਮਹਿ ਬਸੈ, ਕਬਹੂ ਸੋਗ ਹਰਖ ਰੰਗ ਹੱਸੈ। ਇਹ ਕਦੇ ਕਬਹੂ ਨਿੰਦ ਚਿੰਦ ਵਿਵਹਾਰ, ਕਦੇ ਨਿੰਦਾ, ਕਦੇ ਉਸਤਤੀ, ਕਦੇ ਕਿਸੇ ਗੱਲ ਦੀ ਫਿਕਰ ਚਿੰਤਾ, ਇਹਨਾਂ ਵਿਵਹਾਰਾਂ ਵਿੱਚ ਲੱਗਿਆ ਰਹਿੰਦਾ। ਕਦੇ ਵਿਵਹਾਰ ਵਪਾਰ ਕਰਦਾ। ਕਬਹੂ ਊਭ ਆਕਾਸ਼ ਪਇਆਲ, ਕਦੇ ਊਭ ਉੱਪਰ ਨੂੰ ਉੱਚੇ ਆਕਾਸ਼ਾਂ ਵਿੱਚ ਦੌੜਦਾ ਹੈ ਤੇ ਕਦੇ ਪਇਆਲ ਪਤਾਲ ਵੱਲ ਨੂੰ ਜਾਂਦਾ ਹੈ। ਕਦੇ ਅਸਮਾਨਾਂ ਦੀ ਸੈਰ ਕਰਦਾ ਹੈ, ਜਾਂ ਜਿਵੇਂ ਚੜ੍ਹਦੀ ਕਲਾ ਦੇ ਖਿਆਲ ਹੋ ਜਾਂਦੇ ਹੈ, ਤੇ ਕਦੇ ਬਹੁਤ ਢਹਿੰਦੀ ਕਲਾ ਵਾਲੇ ਹੋ ਜਾਂਦੇ ਆ। ਕਬਹੂ ਬੇਤਾ ਬ੍ਰਹਮ ਵਿਚਾਰ, ਕਹਿੰਦੇ ਕਦੇ ਬ੍ਰਹਮ ਦੀ ਵਿਚਾਰ ਕਰਨ ਲੱਗ ਜਾਂਦਾ, ਬ੍ਰਹਮ ਦਾ ਗਿਆਨ ਸੁਣਨ ਲੱਗ ਜਾਂਦਾ, ਬ੍ਰਹਮ ਨੂੰ ਜਾਣੀ ਵਿਆਪਕ ਸਮਝਦਾ, ਵਿਆਪਕ ਬ੍ਰਹਮ ਦੀ ਵਿਚਾਰ ਕਰਦਾ। ਨਾਨਕ ਆਪ ਮਿਲਾਵਣ ਹਾਰ। ਹੇ ਵਾਹਿਗੁਰੂ, ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਦੋਂ ਐਸਾ ਬਣ ਜਾਵੇ ਤਾਂ ਹਰੀ ਵਾਹਿਗੁਰੂ ਆਪ ਹੀ ਮਿਲਾਵਣ ਵਾਲਾ ਹੈ। ਜਦੋਂ ਬ੍ਰਹਮ ਦੀ ਵਿਚਾਰ ਕਰਦਾ ਨਾ ਇਹ, ਫਿਰ ਉਸ ਵੇਲੇ ਪਰਮਾਤਮਾ ਵਾਹਿਗੁਰੂ ਮਿਲਾਉਣ ਵਾਲਾ ਇਸ ਜੀਵ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ।